ਹਾਂਜੀ ਮੇਰਾ ਨਾਮ ਲਵਦੀਪ ਸਿੰਘ ਹੈ ਸਰ ਹਾਂਜੀ ਕੀ ਕਹਿਣਾ ਚਾਹਦੇ ਹੋ ਕਿੱਥੋਂ ਦਾ ਰਹਿਣ ਵਾਲਾ ਨੌਜਵਾਨ ਜਿਹਦੀ ਨਸ਼ੇ ਦੇ ਨਾਲ ওভারਡੋਜ਼ ਦਾ ਮਾਮਲਾ ਹੀ ਹੈ ਦੇਖੋ ਜੀ ਇਹਨਾਂ ਦਾ ਨਾਮ ਜਤਿੰਦਰ ਸਿੰਘ ਸੀਗਾ ਤੇ ਵਾਰਡ ਨੰਬਰ 72 ਪਿੰਡਟਪਈ ਅੰਮ੍ਰਿਤਸਰ ਦੇ ਵਿੱਚ ਪੈਂਦਾ ਤੇ ਉੱਥੋਂ ਦਾ ਰਹਿਣ ਵਾਲਾ ਸੀਗਾ ਔਰ ਕਾਫੀ ਅੱਛਾ ਇਨਸਾਨ ਸੀਗਾ ਇਹ ਕਾਫੀ ਮਿਹਨਤੀ ਹੀ ਔਰ ਦਿਨ ਰਾਤ ਮਿਹਨਤ ਕਰਨ ਵਾਲਾ ਬੰਦਾ ਹੀ ਹੈ ਅਸੀਂ ਜਿੱਥੋਂ ਤੱਕ ਜਾਣਦੇ ਹਾਂ ਇਹ ਕੁਝ ਸਮੇਂ ਤੋਂ ਜਿਹੜਾ ਵਾ ਨਸ਼ੇ ਦੇ ਦਲਦਲ ਦੇ ਵਿੱਚ ਪੈ ਗਿਆ ਤੇ ਫੇਰ ਇਹ ਹੌਲੀ ਹੌਲੀ ਇਤਰਾ ਹੀ ਕੰਮਕਾਰ ਵੀ ਛੱਡ ਬੈਠਾ ਆਪਣਾ ਤੇ ਉਸ ਤੋਂ ਬਾਅਦ ਇਹਦੇ ਘਰ ਦੇ ਜਿਹੜੇ ਇਹਦੇ ਪਤਨੀ ਸੀ ਉਹ ਵਿਚਾਰੀ ਕੰਮ ਕਰਦੀ ਸੀ ਲੋਕਾਂ ਦੇ ਘਰ ਜਾ ਕੇ ਭਾਂਡੇ ਮਾਂਜਨੇ ਬੱਚਿਆਂ ਨੇ ਵੀ ਪੜ੍ਹਾਈਆਂ ਛੱਡ ਕੇ ਵਿਚਾਰੇ ਦੁਕਾਨਾਂ ਤੇ ਲੱਗੇ ਕਿੰਨੇ ਸਮੇਂ ਤੋਂ ਨਸ਼ਾ ਕਰਾਇਆ ਜੀ ਤੇ ਸਾਡੇ ਮੁਤਾਬਕ ਤੇ ਜਿਹੜਾ ਵਾ 3-4 ਸਾਲ ਤੋਂ ਪੈ ਗਿਆ ਪਹਿਲਾਂ ਤਾਂ ਚਲੋ ਬੀੜੀ-ਬੂੜੀ ਪੀਂਦਾ ਸੀਗਾ ਤੇ ਜਿਹੜਾ ਵੱਡਾ ਨਸ਼ਾ ਚਟੇ ਵਾਲਾ ਟੀਕੇ ਵਾਲਾ ਇਹ 2-3 ਸਾਲ ਤੋਂ ਕਰਨ ਲੱਗ ਪਿਆ ਇਲਾਕੇ ਦੇ ਵਿੱਚ ਕਿੰਨਾ ਕੁ ਨਸ਼ਾ ਜਿਹੜਾ ਵੇਖਾ ਤੇ ਆਈਏ ਨਸ਼ਾ ਦੇ ਵੇਖੋ ਤੁਹਾਨੂੰ ਪਤਾ ਵਾ ਸਰ ਤੁਸੀਂ ਜਿਆਦਾ ਸਾਡੇ ਨੂੰ ਜਾਣਕਾਰ ਰੱਖਦੇ ਜੇ ਕਿ ਹਰ ਇਲਾਕੇ ਦੇ ਵਿੱਚ ਹੀ ਨਸ਼ਾ ਹੈ ਕੋਈ ਇਹੋ ਜਿਹਾ ਪੰਜਾਬ ਚ ਗਲੀ ਮੁਲਾ ਬਚਿਆ ਹੀ ਨਹੀਂ ਵੀ ਜਿੱਥੇ ਆਪਾਂ ਕਹਿ ਸਕੀਏ ਵੀ ਇਹ ਸਾਫ ਸਤਰਾ ਜਾਂ ਨਸ਼ਾ ਸਤ ਦੇ ਵੱਲੋਂ ਤਾਂ ਕਿਹਾ ਯਾਰ ਅਸੀਂ ਲਗਾਤਾਰ ਲੋਕਾਂ ਦੇ ਘਰਾਂ ਦੀ ਚੈਕਿੰਗ ਕਰਦੇ ਪਏ ਹਾਂ ਸਖਤੀ ਕਰ ਦਿੱਤੀ ਕੀ ਹੈ ਨਸ਼ਾ ਵਿਤਣਾ ਬੰਦੋ ਦੇਖੋ ਜੀ ਇਹ ਇੱਕ ਮੈਂ ਨਹੀਂ ਕਹਿ ਸਕਦਾ ਇੱਕ ਡਰਾਮਾ ਕਹਿ ਸਕਦੇ ਆ ਦੇਖੋ ਪੁਲਿਸ ਨੂੰ ਸਾਰਾ ਪਤਾ ਕਾਉਂਸਲਰਾਂ ਨੂੰ ਸਾਰਾ ਪਤਾ ਬੇੜ ਦੇ ਮੌਤਬਾਰਾਂ ਨੂੰ ਸਾਰਾ ਪਤਾ ਫੇਰ ਵੇਖ ਕੇ ਜਾਣ ਕੇ ਵੀ ਕੰਮ ਕੀ ਚੁੱਪ ਗਿਆ ਰਹਿੰਦੇ ਨੇ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ ਇਹਨਾਂ ਦੇ ਵੱਲ ਦੇਖੋ ਜੀ ਕਾਰਵਾਈ ਤਾਂ ਨਹੀਂ ਕੀਤੀ ਜਾਈ ਕਿ ਸਾਡੀ ਭਾਈਬੰਦੀ ਬਣ ਜਾਂਦੀ ਹੈ ਉਹਨਾਂ ਨਾਲ ਜਦੋਂ ਅਸੀਂ ਅਗਲਾ ਕੋਈ ਮਾੜਾ ਕਰਮ ਕਰਦਾ ਸ਼ੁਰੂ ਕੋਈ ਨਸ਼ੇ ਦਾ ਕੰਮ ਕਰਦਾ ਉਹ ਚੋਂ ਕਿ ਯਾਰ ਜਾ ਕੇ ਪਹਿਲਾਂ ਯਾਰੀ ਪਾਉਂਦਾ ਕਿ ਸਰ ਮੈਂ ਕੰਮ ਕਰਨਾ ਤੇ ਮੇਰਾ ਧਿਆਨ ਰੱਖਿਓ ਤੇ ਉਹ ਖਰਚਾ ਪਾਣੀ ਲੈਂਦੇ ਆ ਤੇ ਫਿਰ ਯਾਰੀਆਂ ਪੈ ਜਾਂਦੀਆਂ ਫਿਰ ਤਾਂ ਕਰਕੇ ਕੋਈ ਕਾਰਵਾਈ ਨਹੀਂ ਹੁੰਦੀ ਉਹ ਉਹਨਾਂ ਦਾ ਪੱਖ ਰੱਖਦੇ ਨੇ ਮਰਨ ਵਾਲਿਆਂ ਕੋ ਕੁਝ ਨਹੀਂ ਉਹਨਾਂ ਨੂੰ ਮਿਲਣਾ ਸਰ ਨਾ ਉਹਨਾਂ ਆਉਣਾ ਨਾ ਜਾ ਕੇ ਨਾ ਪਰਿਵਾਰ ਦਾ ਹਾਲ ਛੋਟੇ ਛੋਟੇ ਬੱਚੇ ਆ ਹੁਣ ਉਹਨਾਂ ਦਾ ਪਰਿਵਾਰ ਦਾ ਫਿਊਚਰ ਕੀ ਆ ਜ਼ਿੰਦਗੀ ਕੀ ਆ ਬੱਚੇ ਨੇ ਅੱਗੇ ਕਿਹਦੇ ਸਿਰ ਤੇ ਜ਼ਿੰਦਗੀ ਬਤੀਤ ਕਰਨੀ ਆ ਹੈ ਜ਼ਿੰਦਗੀ ਪਰਿਵਾਰ ਦੀ ਰੋਲ ਜਾਂਦੀ ਆ ਪੁਲਿਸ ਪੁਲਿਸ ਨੂੰ ਤੇ ਉੱਥੇ ਕਾਰਵਾਈ ਕਰਨੀ ਆ ਉਹਦੀ ਗੱਲ ਸੁਣਨੀ ਜਿੱਦੋਂ ਕੁਝ ਹੁੰਦਾ ਤੇ ਜਿੱਥੋਂ ਕੁਝ ਮਿਲਣਾ ਨਹੀਂ ਆ ਉੱਥੇ ਪੁਲਿਸ ਨੇ ਕਾਰਵਾਈ ਨਹੀਂ ਜੇ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਮੰਗ ਕਰਦੇ ਹੋ ਕੀ ਹੁਣ ਇਸ ਇਲਾਕੇ ਦੇ ਵਿੱਚ ਤਾਂ ਜੋ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਦੇਖੋ ਜੀ ਸਾਡੀ ਤੇ ਬੇਨਤੀ ਹੈ ਹੋਈ ਹੱਥ ਜੋੜ ਕੇ ਮਾਨ ਸਰਕਾਰ ਨੂੰ ਵੀ ਔਰ ਪਿੰਡ ਦੇ ਮੋਹਤਵਾਰ ਕਾਉਂਸਲਰ ਸਰਪੰਚ ਹਰ ਇੱਕ ਪਿੰਡ ਦੇ ਇਹ ਨਹੀਂ ਸਾਡੇ ਪਿੰਡ ਦੇ ਹੀ ਪਿੰਡ ਪਿੰਡ ਨਸ਼ਾ ਹੋਇਆ ਪਿਆ ਔਰ ਪਿੰਡ ਪਿੰਡ ਨੌਜਵਾਨ ਜਿਹੜੇ ਪੰਜਾਬੀ ਨੌਜਵਾਨਾਂ ਦੀਆਂ ਰੋਜ਼ ਮੌਤਾਂ ਹੋ ਰਹੀਆਂ ਇਹ ਨਹੀਂ ਇੱਕ ਦਿਨ ਦਾ ਹੈ ਗਈ ਆ ਕਹਾਣੀ ਇਹ ਘਰ ਘਰ ਮੌਤ ਹੋ ਰਹੀ ਆ ਸਰ ਤੇ ਅਸੀਂ ਇਹੋ ਚਾਹੁੰਦੇ ਆ ਵੀ ਨਸ਼ੇ ਤੇ ਜਿਹੜੀ ਆ ਪੱਕੇ ਤੌਰ ਤੇ ਪੂਰਨ ਤੌਰ ਤੇ ਜਿਹੜੀ ਆ ਰੋਕામ ਲੱਗੇ ਜਿਹੜਾ ਕਿ ਨਸ਼ਾ ਨਾ ਸਪਲਾਈ ਹੋਊਗਾ ਕਿਸੇ ਤੱਕ ਨਾ ਪਹੁੰਚੂਗਾ ਤੇ ਨਾ ਕੋਈ ਕਰੂਗਾ ਅਗਰ ਇਹਦੀ ਮੌਤ ਹੋਈ ਆ ਇਹਨੂੰ ਮਿਲਿਆ ਨਸ਼ਾ ਤੇ ਫਿਰ ਮਰਿਆ ਹੈ ਅਗਰ ਇਹਨੂੰ ਨਸ਼ਾ ਨਾ ਮਿਲਦਾ ਤੇ ਅੱਜ ਇਹ ਆਪਣੇ ਪਰਿਵਾਰ ਚ ਮਾੜਾ ਚੰਗਾ ਜਿਤਨਾ ਵੀ ਭਾਵੇਂ 100 200 ਕਮਾ ਕੇ ਲੈਂਦਾ ਸੀ ਪਰਿਵਾਰ ਤੇ ਲਾ ਕੇ ਬੈਠਾ ਸੀਗਾ ਬੱਚਿਆਂ ਨੂੰ ਥੋੜਾ ਹਸਰਾ ਹੀ ਪਿਓ ਦਾ ਡਰ ਹੀ ਪਰ ਨਸ਼ਾ ਜੇ ਨਾ ਮਿਲੂਗਾ ਕਿਸੇ ਨੂੰ ਤੇ ਆਪੇ ਕੋਈ ਨਸ਼ਾ ਨਹੀਂ ਕਰੂਗਾ ਔਰ ਮੌਤ ਨਹੀਂ ਔਰ ਐਡਾ ਖਤਰਨਾਕ ਨਸ਼ਾ ਚੱਲਣ ਡਿਆ ਵਾ ਆ ਚਿੱਟੇ ਦਾ ਟੀਕੇ ਦਾ ਇਹ ਤੇ ਬਿਲਕੁਲ ਬੰਦੇ ਨੂੰ ਮੱਲੋ ਕੇ ਜਿਹੜਾ ਵਾ ਮੌਤੇ ਮੂੰਹ ਚ ਲੈ ਜਾਂਦਾ ਜੇ ਹਾਂਜੀ ਹਾਂਜੀ ਕਿੱਥੋਂ ਰਹਿਣ ਵਾਲੇ ਹੋ ਜੀ ਤੁਬਈ ਇਧਰ ਆਣ ਲਏ ਤੇ ਕੀ ਨਾਮ ਆ ਤੁਹਾਡੇ ਬੇੜੇ ਦਾ ਤਾਂ ਕੀ ਹੋਇਆ ਉਸਦੇ ਨਾਲ ਜਤਿੰਦਰ ਸਿੰਘ ਦਾ ਨਾਮ ਹੂੰ ਤੇ ਮਲਕੇ ਪੰਜ-ਛੇ ਸਾਲ ਤੋਂ ਉਹਦੇ ਬੋਤਾ ਹੀ ਨਸ਼ੇ ਤੇ ਮਲਕੇ ਕਦਮੀ ਇਹਨੇ ਅਜਾ ਚੁੱਕ ਲਿਆ ਵੀ ਮਲਕੇ ਮਰਨਾ ਹੀ ਆ ਪਾ ਹੋਰ ਵੀ ਕਰਨੀ ਕਰਨਾ ਤਾਂ ਤੁਹਾਡੇ ਕੋਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਅਸੀਂ ਬੜਾ ਸਮਝਾਇਆ ਨੂੰ ਰਾਤ ਨੂੰ ਸਮਝਾਇਆ ਦੋ ਵਾਰੀ ਮੈਂ ਆਪ ਮਲਕੇ ਇਹਨੂੰ ਖੜਿਆ ਹਸਪਤਾਲ ਦੇ ਮਲਕੇ ਉਥੇ ਪੁਲਸਾਂ ਨਾਲ ਗਏ ਆਈ ਮਲਕੇ 8-8 10-10 ਦਿਨ ਮਲਕੇ ਦਾ ਸ਼੍ਰਮਦਾ ਪ੍ਰੋਗਰਮ ਕਿਤਾਬ ਪਰ ਜਦੋਂ ਇਹਨੂੰ ਝਲਕ ਪੈਂਦਾ ਜਦੋਂ ਇੱਕ ਦੂਜਾ ਯਾਰ ਮਿਲ ਜਾਂਦਾ ਤੇ ਮੁਰਗੇ ਉਹ ਉਸੇ ਵੇਲੇ ਮੁਰਗੇ ਆਸਣ ਦੇ ਚੱਲ ਜਲੀਏ ਕੋਈ ਗੱਲ ਨਹੀਂ ਕਿੰਨੇ ਘੰਟੇ ਸੈਂਟਰ ਪਰ ਠੀਕ ਰਾਇਆ ਗਿਆ ਜੀ ਦੋ ਵਜੇ ਤੇ ਪ੍ਰਾਈਵੇਟ ਇਹਨੂੰ ਦਫਤਰ ਦਾਖਲ ਕਰਾਇਆ ਮਲਕ ਰਾਦਾ ਸਭ ਨੂੰ ਦੱਸਦਾ ਇਹ ਹੁਣ ਇਹਨਾਂ ਨੂੰ ਪੀਣ ਵਾਲਿਆਂ ਨੂੰ ਪਤਾ ਜਾਂ ਪੁਲਿਸ ਨੂੰ ਪਤਾ ਜ਼ਿਆਦਾ ਵੇਚਣ ਵਾਲਿਆਂ ਨਾਲੋਂ ਪੀਣ ਵਾਲਿਆਂ ਨਾਲੋਂ ਪੁਲਿਸ ਨੂੰ ਜ਼ਿਆਦਾ ਪਤਾ ਪੁਲਿਸ ਜਦੋਂ ਆਉਂਦੀ ਹੈ ਤੇ ਮਲਕ ਜੱਭੀਆਂ ਪਾ ਕੇ ਚਲ ਜਾਂਦੀ ਉਹਨਾਂ ਨਾਲ ਤੇ ਗੱਲ ਮੁੱਕ ਝਗੜਾ ਪਾਰ ਤੇ ਵੇਚਣ ਵਾਲਿਆਂ ਪੀਣ ਵਾਲਿਆਂ ਨੂੰ ਕੀ ਲੱਗੇ ਉਹਨਾਂ ਨੂੰ ਕੀ ਲੱਗੇ ਉਹਨਾਂ ਦੇ ਜਦੋਂ ਮਲਕੇ ਜਫੀ ਪਾ ਕੇ ਪੈਸੇ ਮਿਲ ਜਣੇ ਉਦੋਂ ਲਾਈਪ ਦੀ ਸਤਿ ਸ਼੍ਰੀ ਅਕਾਲ ਹੈ ਜੀ ਤੇ ਬਾਕੀ ਪਾਸ ਸਾਰਾ ਇਲਾਕਾ ਮਰਜੀ ਉਹਨਾਂ ਨੂੰ ਕੀ ਤਕਲੀਫ ਹੈ ਇਲਾਕੇ ਉਹਨਾਂ ਨੂੰ ਕੰਪਲੇਨ ਉਹਨਾਂ ਨੂੰ ਤਰਖਾ ਵੀ ਮਿਲ ਜਣੀ ਆ ਤੇ ਪੈਸੇ ਵੀ ਮਿਲ ਜਣੇ ਦੋ ਦੋ ਕੰਮ ਹੋ ਰਹੇ ਨੇ ਦੋਹੋਂ ਕੰਮ ਹੋ ਰਿਹਾ ਹੈ ਕਿਸੇ ਵੀ ਪੁਲਿਸ ਵਾਲੇ ਦੇ ਮਲਕੇ ਚਿਪਾਈ ਤੋਂ ਲੱਗ ਕੇ ਇਨਸਪੈਕਟਰ ਦਾ ਕਰ ਉਹਨਾਂ ਦੇ ਫੋਨ ਚੈੱਕ ਕਰ ਲੋ ਹਰ ਇੱਕ ਬੰਦੇ ਦਾ ਹਰ ਇੱਕ ਮਲਕੇ ਤੋੜ ਦਾ ਅਮਲ ਹਰ ਉਹਨਾਂ ਕੋ ਨੰਬਰ ਹੈਗਾ ਜਾਂ ਮਤਲਬ ਕਿ ਨਸ਼ਾ ਵੇਚਣ ਵਾਲੇ ਦਾ ਥੀ ਵੇਚਣ ਵਾਲੇ ਦਾ ਸ਼ਰਾਬ ਵੇਚਣ ਵਾਲੇ ਦਾ ਹਰ ਇੱਕ ਬੰਦੇ ਦਾ ਨੰਬਰ ਇਹ ਤੇ ਮੇਰੇ ਨਾਮ ਗਰੰਟੀ ਕਰ ਕੇ ਕਿਸੇ ਅਫਸਰ ਦਾ ਚੈੱਕ ਕਰ ਲਓ। ਜਿੱਥੇ ਲੱਤੇ ਵਾਲੋ ਪੁਲਿਸ ਨੂੰ ਕੰਪਲੇਨਟ ਕਰਤੀ ਜਾਂਦੀ ਹੈ ਨਸ਼ਿਆਂ ਬਾਰੇ। ਪੁਲਿਸ ਨੂੰ ਕੌਣ ਜੁੱਤੀਆਂ ਖਾਊਗਾ? ਪੁਲਿਸ ਨੂੰ ਕਹਿੰਦੇ ਤਾਂ ਹੀ ਕਰਣ ਦੇ ਕਿਹੋ ਜਿਹਾ ਛਤਰਖਾਨੇ ਹੁੰਦੇ। ਪੁਲਿਸ ਨੇ ਮੁੜ ਕੇ ਉਹਨਾਂ ਦੀ ਗੱਲ ਕਰਨੀ ਸਾਡੀ ਥੋੜੀ ਕਰਨੀ ਆ। ਦੇਖੋ ਜੀ ਬੜੀਆਂ ਘਟਨਾਵਾਂ। ਇਹ ਮੜਾ ਦੇ ਆ ਭਾਈ ਥੋਤਾ ਕਰਕੇ ਵੇਖ ਲਿਆ ਪਰ ਪੁਲਿਸ ਉਸੇ ਵੇਲੇ ਦੱਸ ਦਿੰਦੀਆਂ ਫਲਾਣਾ ਫੜਾਇਆ ਤੈਨੂੰ। ਤੇ ਮੁੜ ਕੇ ਕੌਣ ਜੁੱਤੀਆਂ ਖਾਊਗਾ? ਮਿਲੀ ਭੁਗਤਣਾ ਨਸ਼ਾ ਵੇਚਦਾ। ਮਿਲੀ ਭੁਗਤਣਾ ਨ ਤਾਂ ਤੁਸੀਂ ਆ ਵੀ ਮਿਲ ਕੇ ਬੁਖਾਰ ਹੈ ਕਿ ਕਈ ਵੀ ਪੁਲਿਸ ਵਾਲਾ ਮੇਰੇ ਨਾਲ ਗੱਲ ਕਰੇ ਉਹ ਮਿਲ ਗਏ ਕਿਦੇ ਫੋਨ ਦੇ ਵਿੱਚ ਮਿਲ ਕੇ ਨੰਬਰ ਨਹੀਂ ਹੈਗਾ ਹਨ ਪਰਿਵਾਰ ਨੂੰ ਕਾਟਾ ਹੋ ਗਿਆ ਪਰਿਵਾਰ ਨੂੰ ਕਾਟਾ ਗਿਆ ਨਿੱਕੇ ਨਿੱਕੇ ਬੱਚੇ ਆ ਵਿਚਾਰੇ ਕੀ ਕਰਨਗੇ ਉਹ ਗਾਂ ਰੋਟੀ ਕਮਾਉਣਗੇ ਕਿ ਪੜਨਗੇ ਕਿ ਜਾਂ ਕਿਸੇ ਬਾਰੇ ਲੱਗ ਰਿਹਾ ਕੀ ਕਰਨਗੇ ਸਰਕਾਰ ਨੂੰ ਕੀ ਫੀਲ ਕਰਨਾ ਚਾਹੁੰਦੇ ਵੀ ਨਸ਼ਾ ਬੰਦ ਹੋਵੇ ਸਰਕਾਰ ਨੂੰ ਪੀਲੇ ਹੋਈ ਸਾਡੀ ਵੀ ਨਸ਼ਾ ਬੰਦ ਹੋਵੇ ਤੇ ਜਾ ਇਹਨਾਂ ਬੱਚਿਆਂ ਵਾਸਤੇ ਕੁਝ ਸੋਚਿਆ ਜਾਏ ਪਰ ਸਰਕਾਰ ਤੇ ਕਹਿੰਦੀ ਨਸ਼ਾ ਬੰਦ ਕਰ ਦਿੱਤਾ ਗਿਆ ਸਰਕਾਰ ਮੁ ਜਵਾਨੀ ਜਵਾਨੀ ਕਹਿੰਦੀ ਨਸ਼ਾ ਬੰਦਿਆ ਹੋ ਗਿਆ ਕੀ ਹੋਇਆ ਭਾਜੀ ਦੇ ਜੀ ਨਸ਼ਾ ਬੰਦੋ ਤੇ ਮਰਨ ਕਿਉਂ ਰੋਜ਼ ਹੀ ਰੋਜ਼ ਬੰਦੇ ਮਰਦੇ ਕਿੱਥੇ ਨਹੀਂ ਮਰਦਾ ਬੰਦਾ ਕਿਹੜੇ ਪਿੰਡ ਦੀ ਮਦਾ ਮਰਦਾ ਨਸ਼ੇ ਤੋਂ ਇਹਦੇ ਮੂੰਹ ਦੀਆਂ ਗੱਲਾਂ ਜੀ ਨਸ਼ੇ ਬੰਦ ਹੋ ਗਏ ਜੀ ਬੰਦ ਹੋ ਗਏ ਜੀ ਇਹ ਜੋ ਕਰਦਾ ਕੋਠੇ ਢਾਹਦੇ ਜੀ ਕੋਠੇ ਢਾਉਂਦੇ ਮੇਰੇ ਵਰਗੇ ਤੇਰੇ ਵਰਗੇ ਗਰੀਬਾਂ ਦੇ ਕੋਠੇ ਢਾਉਂਦੇ ਆ ਚੰਗੇ ਭਲੇ ਬੰਦੇ ਨਾਲ ਮੂੰਹ ਨਹੀਂ ਕਰਦੀ ਪੁਲਿਸ ਮੈਂ ਪਿੰਡ ਟਪਈ ਨਾਂ ਮੇਰਾ ਕਸ਼ਮੀਰ ਸਿੰਘ ਹਾਂ ਜੀ ਕੀ ਘਟਨਾ ਜੀ ਘਟਨਾ ਭਾਜੀ ਇਹ ਨਸ਼ੇ ਕਰਕੇ ਹੋਈ ਛੋਟਾ ਭਰਾ ਸੀ ਮੇਰਾ ਹਾਂ ਜੀ ਕਿੰਨੀ ਉਮਰ ਸੀ ਜੀ ਉਹ ਉਮਰ ਹੈ ਜੀ 25 26 ਸਾਲ ਲੱਗੀਆਂ ਜੀ ਛੋਟੇ ਛੋਟੇ ਦੋ ਬੱਚੇ ਆ ਭਾਈ ਕੋਣ ਇਹਨਾਂ ਨੂੰ ਸੰਭਾਵੇਗਾ ਇੰਨਾ ਸ਼ਾਗ ਲੋਕੀ ਕਹਿੰਦੇ ਬੰਦ ਹੋ ਗਿਆ ਬੰਦ ਹੋ ਗਿਆ ਕਿੱਥੋਂ ਬੰਦ ਹੋਇਆ ਟ ਭਾਈ ਜੀ ਜੇ ਸ਼ਰਿਆਂ 'ਚ ਬਿਕ ਰਿਹਾ ਭਾਈ ਜੀ ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਉਹਦੀ ਦਰਦ ਤੋਂ ਭਾਈ ਇਹ ਸਾਨੂੰ ਕਿਸੇ ਨੇ ਆਣ ਕੇ ਦੱਸਿਆ ਹੈਗਾ ਕਿ ਇਹ ਦਾਦਾ ਮੁੰਡਾ ਤਾਂ ਡਾਲ ਅਭੀ ਇਹਦਾ ਨਾਮ ਹੈ ਕਿ ਇਹ ਦਾਦਾ ਉਹ ਦਾ ਪੂਰਾ ਗਿਆ ਕਿਹੜਾ ਨਸ਼ਾ ਕਿਹੜਾ ਕਰਦਾ ਭਾਈ ਵਾਇਰ ਚਿੱਟਾ ਪੀਂਦਾ ਸੀ ਉਹ ਕੀ ਕਹਿੰਦੇ ਚਿੱਟਾ ਟਪਾ ਬੰਦ ਹੋ ਗਿਆ ਬੰਦ ਹੋ ਗਿਆ ਕਿੱਥੇ ਬੰਦ ਹੋ ਗਿਆ ਸਾਰਾ ਹਜੇ ਟਪਾਈ ਤੇ ਇੱਥੇ ਸ਼ਰਿਆਂ ਵੇ ਕਰਿਆ ਭਾਜੀ ਤੇ ਪੁਲਸ ਨੂੰ ਕੋਈ ਕੰਪਲੀਟ ਕੀ ਪੁਲਸ ਭਾਜੀ ਮਹੀਨੇ ਲੈ ਕੇ ਜਾਂਦੀ ਐ ਤੁ ਪੁਲਸ ਤੇ ਸ਼ਰਿਆਂ ਕਹਿੰਦੇ ਪੁਲਸ ਸਾਡੀ ਐ ਚਿੱਟੇ ਵੇਚਣ ਵਾਲੇ ਤੇ ਕੋਈ ਇਸ ਟਾਈਮ ਤੱਕ ਆਈ ਕਿ ਨਹੀਂ ਪੁਲਸ ਕੋਈ ਨਹੀਂ ਆਈ ਭਾਜੀ ਇਹ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਬੱਚੇ ਛੋਟੇ ਛੋਟੇ ਇਹਨਾਂ ਦੇ ਕੀ ਆ ਉਹਨਾਂ ਚਿੱਟੇ ਦੇ ਕਹਿ ਸਕਦੇ ਦਾ ਮੰਨ ਲਓ ਉਹਦੇ ਕੋਠੀਆਂ ਪਈ ਜਾਂਦੇ ਚਿੱਟਾ ਵੇਜ ਵੇਜ ਕੇ ਤੇ ਇਹ ਬੱਚੇ ਜਿਨ੍ਹਾਂ ਦੇ ਘਰ ਵੀ ਨਹੀਂ ਹੈਗੇ ਮਾਂ ਵਾਂ ਵਿਚਾਰੀ ਘਰਾਂ ਦੇ ਕੰਮ ਕਰਦੀ ਆ ਬੱਚੇ ਪਾਲਦੀ ਆ